ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤ ਕੇ ਦੋਖੀ ਕੋ ਡਾਣ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਬੇਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੂਖਣਾ ਸੁਖ ਤੇ ਟਰੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਈ। ਨਾਨਕ ਸੰਤ ਭਾਵੈ ਤਾਂ ਲਏ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਰੀ ਕਾਇਨਾਤ ਵਾਲੀਏ ਦੋ ਜਹਾਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਬੈਠੇ ਹਾਂ। ਚੱਲ ਰਿਹਾ ਸਮਾਂ ਗੁਰੂ ਪਾਤਸ਼ਾਹ ਜੀ ਦੀ ਸਤਸੰਗਤ ਵਿੱਚ ਬਤੀਤ ਹੋ ਰਿਹਾ ਹੈ। ਇਸ ਲਈ ਗੁਰਮੁਖੋ ਅਸੀਂ ਸਾਰੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਪਾਵਨ ਬਾਣੀ ਸ੍ਰੀ Sukhmanisahib ਦੀ ਇਹ ਤੇਰ੍ਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਦੇ ਵਿੱਚ ਕੀਤਾ ਹੈ। ਇਸੇ ਨੂੰ ਅੱਜ ਆਪਾਂ ਵਿਚਾਰਨਾ ਹੈ, ਇਸੇ ਨੂੰ ਅੱਜ ਆਪਾਂ ਸਮਝਣਾ ਹੈ। ਲਗਾਤਾਰ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰ ਰਹੇ ਨੇ ਉਹਨਾਂ ਦੇ ਜੀਵਨ ਦੀ, ਉਹਨਾਂ ਦੀਆਂ ਆਦਤਾਂ ਦੀ, ਜਿਨ੍ਹਾਂ ਨੇ ਕਦੇ ਸਤ ਸੰਗਤ ਨਹੀਂ ਕੀਤਾ, ਕੇਵਲ ਤੇ ਕੇਵਲ ਸਤਸੰਗੀ ਜਨਾਂ ਦੇ ਵਿੱਚ ਨੁਕਸ ਦੇਖੇ ਨੇ, ਕਮੀਆਂ ਦੇਖੀਆਂ ਨੇ।
ਤੋ ਪਾਤਸ਼ਾਹ ਲਗਾਤਾਰ ਉਹਨਾਂ ਦੀ ਗੱਲ ਕਰ ਰਹੇ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਨੇ, ਆਰੰਭਤਾ ਪਾਤਸ਼ਾਹ ਕਰਦੇ ਆ, ਸੰਤ ਕਾ ਦੋਖੀ ਸਦਾ ਅਪਵਿੱਤ। ਅੱਛਾ, ਇਹਨੂੰ ਅਪਵਿੱਤ ਨਹੀਂ ਪੜ੍ਹਨਾ। ਮੈਂ ਕਈ ਸੰਗਤਾਂ ਦੇਖੀਆਂ ਨੇ, ਉਹ ਪੜ੍ਹਦੀਆਂ ਨੇ ਅਪਵਿੱਤ। ਅਪਵਿੱਤ ਨਹੀਂ ਹੈ, ਆ ਪਵਿੱਤ। ਆੜਾ ਕੱਲਾ ਫਿਰ ਪਵਿੱਤ ਹੈ, ਕਿਉਂਕਿ ਪਵਿੱਤ ਪਵਿੱਤ ਦਾ ਅਰਥ ਹੁੰਦਾ ਪਵਿੱਤਰ, ਸਾਫ਼, ਨਿਰਮਲ। ਤੇ ਆ ਅੱਗੇ ਲੱਗ ਗਿਆ ਆੜਾ, ਬਣ ਗਿਆ ਆ ਪਵਿੱਤ, ਭਾਵ ਕਿ ਅਪਵਿੱਤਰ, ਮੈਲਾ। ਇਸ ਕਰਕੇ ਇਹਨੂੰ ਅਪਵਿੱਤ ਇਦਾਂ ਨਹੀਂ ਪੜ੍ਹਨਾ, ਇਦਾਂ ਪੜ੍ਹਨਾ ਆ ਪਵਿੱਤ, ਆ ਪਵਿੱਤ। ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਨ ਵਾਲਾ ਮਨੁੱਖ ਆਪ ਵੀ ਸਦਾ ਮੈਲਾ ਰਹਿੰਦਾ ਹੈ। ਇੱਕ ਇਹ ਬੇਨਤੀ ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਜਿੱਥੇ ਫੁੱਲਾਂ ਦੀ ਖੁਸ਼ਬੂ ਹੋਵੇਗੀ ਨਾ, ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿੱਥੇ ਫੁੱਲਾਂ ਦੀ ਖੁਸ਼ਬੂ ਹੋਵੇਗੀ ਉੱਥੇ ਅਸੀਂ ਆਪ ਚੱਲ ਕੇ ਪਹੁੰਚਦੇ ਹਾਂ ਵੀ ਬੜੀ ਸੋਹਣੀ ਖੁਸ਼ਬੂ ਆਉਂਦੀ ਜੀ, ਉੱਥੇ ਚੱਲਦੇ ਹਾਂ। ਜਿੱਥੇ ਬਦਬੂ ਹੋਵੇਗੀ ਉੱਥੋਂ ਆਪਾਂ ਦੂਰ ਭੱਜਦੇ ਹਾਂ। ਇੱਦਾਂ ਹੀ ਹੁੰਦਾ। ਆਪਾਂ ਕਹਿੰਦੇ ਉਸ ਏਰੀਏ 'ਚ ਨਹੀਂ ਜਾਣਾ, ਉੱਥੇ ਗੰਦਗੀ ਬਹੁਤ ਹੈ, ਬਦਬੂ ਬਹੁਤ ਹੈ, ਉਸ ਥਾਂ ਤੇ ਨਹੀਂ ਜਾਣਾ। ਉੱਥੇ ਫੁੱਲ ਖਿਲੇ ਹੋਏ ਨੇ, ਆਪਾਂ ਉੱਥੇ ਚੱਲਦੇ ਹਾਂ। ਇੱਦਾਂ ਹੁੰਦਾ ਨਾ, ਸਾਡਾ ਸੁਭਾਅ ਹੈ। ਅਰਥ ਕੀ ਬਣਿਆ? ਜਿੱਥੇ ਪਰਮਾਤਮਾ ਦੇ ਨਾਮ ਦੀ ਵਡਿਆਈ ਦੀ ਖੁਸ਼ਬੂ ਹੈ, ਜਿੱਥੇ ਰੱਬੀ ਪਿਆਰਿਆਂ ਦੇ ਨਾਮ ਦੀ ਖੁਸ਼ਬੂ ਹੈ, ਉਹ ਸਾਨੂੰ ਥਾਂ ਚੰਗੀ ਲੱਗਦੀ ਹੈ। ਗੁਰਮੁਖੋ, ਪਰਮਾਤਮਾ ਦੀ ਵਡਿਆਈ ਇੱਕ ਖੁਸ਼ਬੂ ਹੈ ਤੇ ਰੱਬੀ ਪਿਆਰਿਆਂ ਦੀ ਨਿੰਦਿਆ ਇੱਕ ਬਦਬੂ ਹੈ। ਹੁਣ ਬਦਬੂ ਵਾਲੀ ਥਾਂ ਤੇ ਕਿਸੇ ਨੂੰ ਚੰਗੀ ਨਹੀਂ ਲੱਗਦੀ। ਜਿਹੜਾ ਉਸ ਬਦਬੂ ਵਾਲੀ ਥਾਂ ਤੇ ਜਾਏਗਾ, ਉਹਦੇ ਸੰਪਰਕ ਦੇ ਵਿੱਚ ਆਏਗਾ, ਉਹਦੀ ਹਾਲਤ ਵੀ ਵੈਸੀ ਬਣ ਜਾਏਗੀ। ਇੱਦਾਂ ਹੁੰਦਾ ਨਾ, ਗੰਦਗੀ ਵਾਲੀ ਥਾਂ ਤੇ ਰਹਾਂਗੇ, ਮਾਨੋ ਜਿੱਥੇ ਹਵਾ ਵੀ ਮੈਲੀ ਹੈ, ਪਾਣੀ ਵੀ ਮੈਲਾ ਹੈ, ਜੇ ਅਸੀਂ ਉਸ ਏਰੀਏ 'ਚ ਰਹੀਏ ਤੇ ਕਿੱਦਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਹੁੰਦਾ ਕਿ ਨਹੀਂ ਇੱਦਾਂ?
ਆ ਪਿਛਲੇ ਦਿਨੀ ਮੈਂ ਸੁਣ ਰਿਹਾ ਸੀ ਵੀ ਦੁਨੀਆ ਦੇ ਜਿਹੜੇ ਸਭ ਤੋਂ ਵੱਧ ਪੋਲਿਊਸ਼ਨ ਵਾਲੇ ਸ਼ਹਿਰ ਹੈ ਨਾ ਦਿੱਲੀ, ਉਹਨਾਂ ਵਿੱਚੋਂ ਦੂਜੇ ਤੀਜੇ ਨੰਬਰ ਤੇ ਹੈ। ਸਭ ਤੋਂ ਵੱਧ ਸਾਹ ਦੀਆਂ ਬਿਮਾਰੀਆਂ ਦਿੱਲੀ ਦੇ ਵਿੱਚ ਨੇ ਪੂਰੇ ਦੇਸ਼ ਵਿੱਚੋਂ। ਕਿਉਂ ਸਾਹ ਦੀਆਂ ਬਿਮਾਰੀਆਂ ਵੱਧ ਨੇ ਜੀ ਉੱਥੇ? ਕਿਉਂਕਿ ਹਵਾ ਵੀ ਮੈਲੀ ਆ, ਪਾਣੀ ਵੀ ਮੈਲਾ ਹੈ। ਇੱਦਾਂ ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਿੱਥੇ ਬਦਬੂ ਹੋਵੇਗੀ ਨਾ ਉੱਥੇ ਰੋਗ, ਉੱਥੇ ਬਿਮਾਰੀਆਂ ਆਪਣੇ ਆਪ ਆ ਜਾਣਗੀਆਂ। ਤੇ ਗੁਰਮੁਖੋ, ਜਿਸ ਮਨੁੱਖ ਦੇ ਮਨ ਮਨ ਜਿਹੜਾ ਹੈ, ਮਨ ਹੈ ਉਹੀ ਮੈਲਾ ਹੋ ਚੁੱਕਿਆ ਹੈ, ਸਦਾ ਅਪਵਿੱਤ ਸੰਤ ਕਾ ਦੋਖੀ। ਕਿਉਂਕਿ ਨਿੰਦ ਜਿਹੜੀ ਬਦਬੂ ਹੈ ਉਹ ਕਿੱਥੋਂ ਪੈਦਾ ਹੁੰਦੀ? ਉਹ ਗੰਦਗੀ ਪੈਦਾ ਕਰੇਗੀ ਨਾ। ਹਵਾ ਵੀ ਮੈਲੀ ਹੋਏਗੀ, ਪਾਣੀ ਵੀ ਮੈਲਾ ਹੋਏਗਾ, ਧਰਤੀ ਵੀ ਮੈਲੀ ਹੋਏਗੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਮਨਮੁਖ, ਜਿਹੜਾ ਨਿੰਦਕ ਮਨੁੱਖ ਹੈ ਨਾ, ਨਿੰਦਕ ਮਨੁੱਖ ਦਾ ਹਿਰਦਾ ਮਾਨੋ ਬਦਬੂਦਾਰ ਹੈ, ਉੱਥੋਂ ਕੁਛ ਵੀ ਚੰਗਾ ਨਹੀਂ ਪੈਦਾ ਹੋਏਗਾ। ਸੰਤ ਕਾ ਦੋਖੀ ਸਦਾ ਅਪਵਿੱਤ। ਅਪਵਿੱਤ ਦਾ ਆਪ ਦਾ ਕੀ ਅਰਥ ਹੈ? ਮੈਲਾ ਹੈ, ਪਵਿੱਤਰ ਨਹੀਂ ਹੈ, ਮੈਲਾ ਹੈ, ਸਦਾ ਹੀ ਮੈਲਾ ਹੈ। ਸਦਾ ਮੈਲਾ ਕਿਉਂ ਹੈ? ਕਿਉਂਕਿ ਸਦਾ ਨਿੰਦਿਆ ਹੀ ਨਿਕਲਦੀ ਹੈ, ਵਡਿਆਈ ਤੇ ਨਿਕਲੀ ਨਹੀਂ, ਚੰਗੇ ਵਿਚਾਰ ਤੇ ਨਿਕਲੇ ਨਹੀਂ ਮਨ ਦੇ ਵਿੱਚੋਂ। ਸੌ ਚੰਗਿਆਈਆਂ ਸਨ। ਭਾਈ ਗੁਰਦਾਸ ਸਾਹਿਬ ਇੱਕ ਥਾਂ ਕਹਿੰਦੇ ਆ, ਕਹਿਣ ਲੱਗੇ ਛੋਟੀ ਜਿਹੀ ਕੀੜੀ ਨੂੰ ਕਹੋ ਨਾ ਕਿੱਡਾ ਸੋਹਣਾ ਦਰਵਾਜ਼ਾ ਹੈ, ਲੱਕੜ ਮਹਿੰਗੀ ਲਾਈ ਸਾਗਵਾਨ ਦੀ, ਏਦਾਂ ਕਿੱਡਾ ਸੋਹਣਾ ਦਰਵਾਜ਼ਾ ਹੈ। ਕੀੜੀ ਨੇ ਕਹਿਣਾ ਸੁਰਾਖ ਕਿੱਥੇ ਹੈ? ਉਹਨੇ ਸੁਰਾਖ ਹੀ ਦੇਖਣਾ ਹੈ। ਨਿੰਦਕ ਮਨੁੱਖ ਦਾ ਸੁਭਾਅ ਹੁੰਦਾ ਹੈ, ਉਹਨੇ ਤੁਹਾਡੀਆਂ ਚੰਗਿਆਈਆਂ ਨਹੀਂ ਦੇਖਣੀਆਂ, ਦਸ ਚੰਗਿਆਈਆਂ ਹੋਣਗੀਆਂ ਉਹਨੇ ਇੱਕ ਬੁਰਾਈ ਦੇਖਣੀ ਆ, ਆਹ ਗੱਲ ਚੁੱਕਦੇ ਆ ਇੱਦਾਂ। ਕਿਉਂ? ਕਿਉਂਕਿ ਜਿੱਥੋਂ ਬਦਬੂ ਅੰਦਰ ਗੰਦਗੀ ਹੋਏਗੀ, ਬਦਬੂ ਹੀ ਨਿਕਲਣੀ ਹੈ ਉੱਥੋਂ। ਜਿੱਥੇ ਗੰਦਗੀ ਹੈ ਉਹਦੇ ਵਿੱਚੋਂ ਮੈਲੀ ਹਵਾ ਹੀ ਨਿਕਲਣੀ ਹੈ। ਜੇ ਮਨ ਮੈਲਾ ਹੈ ਤਾਂ ਗੁਰਮੁਖੋ ਜ਼ੁਬਾਨ ਦੇ ਵਿੱਚੋਂ ਵੀ ਮੈਲ ਹੀ ਨਿਕਲਣੀ ਹੈ, ਨਿੰਦਿਆ ਹੀ ਨਿਕਲਣੀ ਹੈ। ਜੇ ਮਨ ਵਿੱਚ ਗੁਰੂ ਦੀ ਬਾਣੀ ਹੈ ਫਿਰ ਵਡਿਆਈ ਨਿਕਲੇਗੀ। ਜੇ ਅੰਦਰ ਪ੍ਰਮਾਤਮਾ ਦਾ ਨਾਮ ਹੈ ਫਿਰ ਉਹਦੀ ਸ਼ੋਭਾ ਨਿਕਲੇਗੀ, ਸ਼ੁਕਰਾਨਾ ਨਿਕਲੇਗਾ, ਸਬਰ ਨਿਕਲੇਗਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਭਾਈ ਸਤਸੰਗਤ ਕਰ। ਕਿਉਂ ਸਤਸੰਗਤ ਕਰ? ਤੇਰੀ ਨਜ਼ਰ ਕਿਸੇ ਦੇ ਔਗਣਾਂ ਵੱਲ ਨਾ ਚਲੀ ਜਾਏ।
ਤੇਰੀ ਨਜ਼ਰ ਜਿਹੜੀ ਹੈ, ਤੇਰਾ ਮਤ ਹੈ, ਜਿਹੜੀ ਤੇਰੀ ਸੁਰਤ ਹੈ, ਉਹ ਕਿਸੇ ਦੇ ਚੰਗੇਪਣ ਨੂੰ ਦੇਖੇ। ਚੰਗੇਪਣ ਨੂੰ ਕਦੋਂ ਦੇਖੇਗੀ? ਜਦੋਂ ਚੰਗਾ ਦੇਖਣ ਦੀ ਆਦਤ ਹੋਏਗੀ। ਚੰਗਾ ਕਦੋਂ ਬੋਲੇਗੀ? ਜਦੋਂ ਚੰਗਾ ਸੁਣਨ ਦੀ ਆਦਤ ਹੋਏਗੀ। ਜੋ ਜੀ ਹੋਏ ਸੋ, ਬੋਲੋ ਨਾ, ਜੋ ਜੀ ਹੋਏ ਸੋ ਉਗਵੈ। ਜੋ ਅੰਦਰ ਹੋਵੇਗਾ ਬਾਹਰ ਤੇ ਉਹੀ ਆਉਣਾ ਨਾ। ਜਿਹੜਾ ਬੀਜ ਪਾਇਆ ਉਹੀ ਬਾਹਰ ਆਉਣਾ ਨਾ। ਪਰਮਾਤਮਾ ਦੇ ਨਾਮ ਦਾ ਬੀਜ ਅੰਦਰ ਪਾਵੇਂਗਾ ਤੇ ਪਰਮਾਤਮਾ ਦਾ ਸ਼ੁਕਰਾਨਾ, ਉਹਦੀ ਸ਼ੋਭਾ, ਉਹਦੀ ਵਡਿਆਈ ਨਿਕਲੇਗੀ। ਜੇ ਅੰਦਰ ਈਰਖਾ ਦਾ ਬੀਜ ਪਾਵੇਂਗਾ, ਅੰਦਰ ਸਾੜੇ ਦਾ ਬੀਜ ਪਾਵੇਂਗਾ ਤੇ ਨਿੰਦਿਆ ਨਿਕਲਣੀ ਹੈ। ਈਰਖਾ ਨਾ ਅੰਦਰ ਲੈ ਕੇ ਜਾ, ਸਾੜਾ ਨਾ ਅੰਦਰ ਲੈ ਕੇ ਜਾ। ਜੇ ਸਾੜਾ ਤੇ ਈਰਖਾ ਅੰਦਰ ਜਾਏਗੀ ਤੇ ਨਿੰਦਿਆ ਹੀ ਨਿਕਲਣੀ ਹੈ। ਜੇ ਅੰਦਰ ਪਰ ਗੁਰੂ ਦੀ ਬਾਣੀ ਜਾਏਗੀ, ਵਡਿਆਈ ਨਿਕਲਣੀ ਹੈ। ਪਾਤਸ਼ਾਹ ਕਹਿੰਦੇ ਇਸ ਕਰਕੇ ਭਾਈ ਭਲਿਆਂ ਦੀ ਸੰਗਤ ਕਰੋ, ਗੁਰਮੁਖਾਂ ਦੇ ਕੋਲ ਬੈਠੋ। ਕਿਉਂ ਬੈਠੋ? ਤੁਹਾਡੇ ਅੰਦਰ ਪਰਮਾਤਮਾ ਦਾ ਨਾਮ ਹੀ ਜਾਏ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸੰਤ ਕਾ ਦੋਖੀ, ਰੱਬ ਦੇ ਪਿਆਰਿਆਂ ਦੀ ਦੁੱਖ ਕਰਨ ਵਾਲਾ, ਨਿੰਦਿਆ ਕਰਨ ਵਾਲਾ, ਸਦਾ ਅਪਵਿੱਤ, ਸਦਾ ਮੈਲਾ ਹੀ ਰਹਿੰਦਾ, ਅਪਵਿੱਤਰ ਹੀ ਰਹਿੰਦਾ ਹੈ। ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਜੇ ਗੁਰਮੁਖੋ ਤੁਹਾਡੀ ਕਿਸੇ ਨਾਮ ਜਪਣ ਵਾਲੇ ਨਾਲ ਨਹੀਂ ਨਾ ਬਣੀ, ਤੇ ਮਤਾ ਸਮਝੋ ਤੁਹਾਡੀ ਕਿਸੇ ਹੰਕਾਰੀ ਨਾਲ ਬਣ ਜੇਗੀ। ਇਹ ਹੋ ਹੀ ਨਹੀਂ ਸਕਦਾ। ਜਿਸ ਬੰਦੇ ਦੀ ਚੁੱਪ ਰਹਿਣ ਵਾਲੇ ਨਾਲ ਨਹੀਂ ਨਿਭ ਸਕਦੀ, ਤੁਸੀਂ ਉਮੀਦ ਕਰ ਸਕਦੇ ਹੋ ਵੀ ਬੋਲਣ ਵਾਲੇ ਨਾਲ ਨਿਭ ਜੇਗੀ ਉਹਦੀ? ਨਹੀਂ ਨਾ, ਹੋ ਹੀ ਨਹੀਂ ਸਕਦਾ ਇੱਦਾਂ। ਇਸ ਕਰਕੇ ਜਿਸ ਦੀ ਨਾਮ ਜਪਣ ਵਾਲੇ ਨਾਲ ਨਹੀਂ, ਉਸ ਦੀ ਗੁਰਮੁਖੋ ਹੰਕਾਰੀ ਨਾਲ ਵੀ ਨਹੀਂ ਨਿਭਣੀ। ਇਸ ਕਰਕੇ ਸੰਤ ਕਾ ਦੋਖੀ, ਰੱਬ ਦੇ ਪਿਆਰਿਆਂ ਦੀ ਸਿਮਰਨ ਕਰਨ ਵਾਲਿਆਂ ਦੀ ਨਿੰਦਿਆ ਕਰਨ ਵਾਲਾ, ਕਿਸੇ ਕਾ ਨਹੀਂ ਮਿੱਤ, ਉਹ ਕਿਸੇ ਦਾ ਵੀ ਮਿੱਤਰ ਨਹੀਂ ਹੁੰਦਾ। ਹੋ ਸਕਦੀ ਹੈ ਮਿੱਤਰਤਾ ਹੋਵੇ, ਪਰ ਉਹਦੇ ਪਿੱਛੇ ਕੋਈ ਲਾਲਚ ਹੋਵੇਗਾ। ਹੁੰਦਾ ਕਈ ਵਾਰ ਬੇਈਮਾਨ ਬੰਦੇ ਦੇ ਮਿੱਤਰ ਬਹੁਤ ਬਣ ਜਾਂਦੇ ਨੇ ਕਈ ਵਾਰ। ਕਿਉਂ? ਉਹ ਉਹ ਬਣਨਗੇ ਉਹ ਜਿਹੜੇ ਬੇਈਮਾਨ ਹੋਣਗੇ ਵੀ ਕੋਈ ਨਾ ਕੋਈ ਇਹਦੇ ਕੋਲ ਕੰਮ ਲਵਾਂਗੇ ਪੁੱਠਾ ਸਿੱਧਾ। ਪਰ ਰੱਬ ਨੂੰ ਪਿਆਰ ਕਰਨ ਵਾਲਾ ਆਪਣੇ ਮਿੱਤਰ ਉਹ ਬਣਾਏਗਾ ਜਿਹੜੇ ਰੱਬ ਨੂੰ ਪਿਆਰ ਕਰਦੇ ਵਾਲੇ ਵਾਲੇ ਹੋਣ। ਇੱਕ ਥੋੜ੍ਹੀ ਜਿਹੀ ਇਤਿਹਾਸ ਦੀ ਸਾਖੀ ਲੈ ਲਓ। ਮਹਾਤਮਾ ਬੁੱਧ ਜੀ ਨਗਰ ਤੋਂ ਬਾਹਰ-ਬਾਹਰ ਬੈਠੇ ਸੀ। ਸ਼ਾਇਦ ਮੈਂ ਕਾਫੀ ਸਮਾਂ ਪਹਿਲਾਂ ਇਹ ਬੇਨਤੀ ਕੀਤੀ ਸੀ। ਬਾਹਰ ਬੈਠੇ ਸਨ ਜੰਗਲ ਦੇ ਵਿੱਚ। ਉਹਨਾਂ ਦਾ ਸ਼ਰਧਾਲੂ ਆਇਆ ਇੱਕ, ਕਹਿਣ ਲੱਗਾ, ਬੁੱਧ ਜੀ, ਤੁਹਾਡੇ ਮਿੱਤਰ ਦੀ ਮੈਂ ਨਿੰਦਿਆ ਬੜੀ ਸੁਣੀ ਹੈ ਪਰਲੇ ਪਾਸੇ, ਲੋਕ ਤੁਹਾਡੇ ਦਰ ਤੇ ਆਉਣ ਵਾਲੇ ਦੀ ਨਿੰਦਿਆ ਬੜੀ ਕਰਦੇ ਸੀ। ਬੁੱਧ ਜੀ ਕਹਿਣ ਲੱਗੇ, ਮੈਨੂੰ ਕਿਉਂ ਦੱਸਦਾ? ਇੱਦਾਂ ਹੁੰਦਾ ਨਾ ਕਈ ਵਾਰ ਸਾਡੇ ਕੋਲੇ ਇੱਕ, ਇਹਨੂੰ ਤਾਂ ਸਮਝੋ ਬੜੇ ਧਿਆਨ ਨਾਲ, ਸਾਡੇ ਕੋਲੇ ਆਉਂਦਾ, ਤੈਨੂੰ ਗੱਲ ਦੱਸਾਂ ਇੱਕ, ਆਪਣੇ ਕੋਲ ਕਹਿੰਦੇ ਨੇ ਲੋਕ ਆ ਕੇ, ਤੈਨੂੰ ਗੱਲ ਦੱਸਾਂ ਇੱਕ, ਉਹਦੀ ਗੱਲ ਨਾ ਸੁਣੋ, ਬੇਨਤੀ ਸਮਝੋ, ਪਹਿਲਾਂ ਇਹ ਇਹ ਪੁੱਛੋ ਮੈਨੂੰ ਕਿਉਂ ਦੱਸਦਾ, ਪੁੱਛ ਲਓ ਪਹਿਲਾਂ ਵੀ ਮੈਨੂੰ ਕਿਉਂ ਦੱਸਣ ਲੱਗਿਆ ਤੂੰ, ਠੰਡਾ ਹੋ ਜਾਏਗਾ ਬੰਦਾ ਵੀ ਗੱਲ ਤੇ ਹੋਰ ਪਾਸੇ ਹੈ। ਕਹਿਣ ਲੱਗੇ, ਬੁੱਧ ਜੀ ਤੁਹਾਡੇ ਮਿੱਤਰ ਦੀ ਨਿੰਦਿਆ ਬੜੀ ਹੋ ਰਹੀ ਸੀ ਉੱਥੇ। ਬੁੱਧ ਜੀ ਕਹਿਣ ਲੱਗੇ, ਦੱਸ ਭਾਈ ਮੈਨੂੰ ਕਿਉਂ ਦੱਸ ਰਿਹਾ, ਪਹਿਲਾਂ ਇਹ ਦੱਸ, ਜਿਸ ਦੀ ਤੂੰ ਨਿੰਦ, ਜਿਸ ਦੀ ਤੂੰ ਬੁਰਾਈ ਮੇਰੇ ਕੋਲੇ ਕਰੇਗਾ ਉਹਦੇ ਤੇ ਅਸਰ ਕੋਈ ਹੋਵੇਗਾ? ਕਹਿਣ ਲੱਗੇ, ਜੀ ਨਹੀਂ। ਮੈਂ ਸੁਣਾਂਗਾ ਮੇਰੇ ਉੱਤੇ ਕੋਈ ਅਸਰ ਹੋਵੇਗਾ? ਨਹੀਂ ਜੀ, ਤੁਹਾਡੇ ਤੇ ਵੀ ਨਹੀਂ ਹੋਣਾ। ਅੱਛਾ, ਜਿਹਦੀ ਕਰ ਰਿਹਾ ਹੈ ਉਹਨੂੰ ਕੋਈ ਲਾਭ ਨੁਕਸਾਨ ਹੋਵੇਗਾ? ਕਹਿਣ ਲੱਗੇ, ਜੀ ਨਹੀਂ ਹੋਣਾ। ਬੁੱਧ ਜੀ ਕਹਿਣ ਲੱਗੇ, ਕਮਾਲ ਹੋ ਗਈ, ਜਿਹਦੀ ਗੱਲ ਮੇਰੇ ਕੋਲੇ ਕਰ ਰਿਹਾ ਹੈ ਉਹਨੂੰ ਵੀ ਕੋਈ ਅਸਰ ਨਹੀਂ, ਜਿਹਦੇ ਕੋਲੇ ਕਰ ਰਿਹਾ ਹੈ ਉਹਨੂੰ ਵੀ ਕੋਈ ਫਾਇਦਾ ਨਹੀਂ, ਜਿਹੜਾ ਕਰ ਰਿਹਾ ਹੈ ਉਹਨੂੰ ਵੀ ਕੋਈ ਲਾਭ ਨੁਕਸਾਨ ਨਹੀਂ, ਫਿਰ ਕਿਉਂ ਕਰੀਏ? ਸੱਚ ਹੈ ਨਾ ਗੁਰਮੁਖ? ਜਦੋਂ ਅਸੀਂ ਕਿਸੇ ਦੀ, ਸਾਡੇ ਕੋਲੇ ਕੋਈ ਬੰਦਾ ਆਉਂਦਾ ਏਦਾਂ, ਤੈਨੂੰ ਗੱਲ ਦੱਸਾਂ, ਉਹਨੂੰ ਪਹਿਲਾਂ ਪੁੱਛ ਲਓ ਵੀ ਮੇਰਾ ਫਾਇਦਾ ਹੈ ਕੋਈ ਗੱਲ ਵਿੱਚ, ਮੈਨੂੰ ਕੋਈ ਸੁੱਖ ਸ਼ਾਂਤੀ ਮਿਲੇਗੀ? ਉਹਨੇ ਕਹਿਣਾ ਨਹੀਂ। ਫਿਰ ਕਿਉਂ ਭਾਈ, ਇੰਨਾ ਵਿਹਲਾ ਥੋੜਾ ਮੈਂ ਵੀ ਤੇਰੀਆਂ ਇਦਾਂ ਦੀ ਗੱਲਾਂ ਸੁਣਦਾ ਰਹਾਂ ਜਿਹਦਾ ਕੋਈ ਅਰਥ ਹੀ ਨਹੀਂ ਬਣਦਾ। ਆਪਣੇ ਆਪ ਨੂੰ ਬਦਲੀਏ ਗੁਰਮੁਖੋ, ਆਪਣੀਆਂ ਆਦਤਾਂ ਨੂੰ ਬਦਲੀਏ, ਆਪਣੇ ਮਿੱਤਰਾਂ ਨੂੰ ਬਦਲੀਏ, ਆਪਣਾ ਫਰੈਂਡ ਸਰਕਲ ਬਦਲੀਏ ਅਸੀਂ, ਗੱਲ ਤਾਂ ਬਣਨੀ ਹੈ। ਇਸ ਕਰਕੇ ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ, ਸੰਤ ਕੇ ਦੋਖੀ ਕੋ ਡਾਣ ਲਾਗੈ। ਡਾਣ ਹੁੰਦਾ ਸਜ਼ਾ। ਜਿਸ ਨੇ ਸਾਰਾ ਦਿਨ ਰੱਬ ਦੇ ਸਿਮਰਨ ਕਰਨ ਵਾਲਿਆਂ ਨੂੰ ਬੁਰਾ ਬੁਰਾਈ ਕਿਹਾ, ਡਾਣ ਲਾਗੈ, ਡਾਣ ਹੁੰਦਾ ਡੰਡ ਲੱਗਦਾ, ਸਜ਼ਾ ਲੱਗਦੀ ਹੈ। ਉਸ ਨੂੰ ਵਾਹਿਗੁਰੂ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਡੰਡ ਲੱਗਦਾ, ਸਜ਼ਾ ਲੱਗਦੀ ਹੈ। ਸੰਤ ਕੇ ਦੋਖੀ ਕੋ ਸਭ ਤਿਆਗੈ। ਤਿਆਗੈ ਕੀ ਹੁੰਦਾ? ਛੱਡ ਜਾਣਾ, ਤਿਆਗ ਦੇਣਾ। ਨਾਮ ਜਪਣ ਵਾਲੇ ਦੀ ਬੁਰਾਈ ਕਰਨ ਵਾਲਿਆ ਉਹਨੂੰ ਸਾਰੇ ਤਿਆਗ ਦਿੰਦੇ ਨੇ, ਸਾਰੇ ਛੱਡ ਦਿੰਦੇ ਨੇ ਪਰੇ। ਗੁਰਮੁਖੋ, ਜਿਸ ਚੀਜ਼ ਵਿੱਚੋਂ ਚੌਵੀ ਘੰਟੇ ਬਦਬੋਈ ਆਉਣੀ ਉਸ ਨੂੰ ਕਿਉਂ ਰੱਖਣਾ ਕੋਲ? ਸਾਰੇ ਕਵਾਂਗੇ ਅਸੀਂ।
ਜਿਸ ਭਾਂਡੇ ਵਿੱਚੋਂ ਸਦਾ ਬਦਬੂ ਹੀ ਆਉਣੀ ਹੈ, ਉਹ ਉਹਨੂੰ ਕਿਉਂ ਰੱਖਾਂਗੇ? ਤੇ ਜਿਸ ਜ਼ੁਬਾਨ ਵਿੱਚੋਂ ਸਦਾ ਬੁਰਾਈ ਨਿਕਲਣੀ ਹੈ, ਉਹਦੇ ਕੋਲ ਕਿਉਂ ਬੈਠਾਂਗੇ ਭਾਈ? ਤੋ ਸੰਤ ਕੇ ਦੋਖੀ ਕੋ, ਸੰਤ ਦੀ ਨਿੰਦਿਆ, ਸੰਤ ਨੂੰ ਦੁੱਖ ਦੇਣ ਵਾਲਾ ਕੋ ਸਭ ਤਿਆਗੈ, ਸਾਰੇ ਅਖੀਰ ਨੂੰ ਛੱਡ ਜਾਂਦੇ ਨੇ। ਸੰਤ ਕਾ ਦੋਖੀ ਮਹਾ ਅਹੰਕਾਰੀ, ਨਿੰਦਕ ਬੰਦਾ ਬਹੁਤ ਹੰਕਾਰੀ ਹੁੰਦਾ ਹੈ। ਕਿਉਂ ਹੰਕਾਰੀ ਹੁੰਦਾ ਹੈ? ਉਹਨੂੰ ਇਹ ਲੱਗਦਾ ਹੈ ਵੀ ਸਾਰੀਆਂ ਗੱਲਾਂ ਮੈਨੂੰ ਹੀ ਪਤਾ ਨੇ। ਦੇਖੋ, ਇਹਨਾਂ ਨੂੰ ਪਤਾ ਨਹੀਂ, ਇਹ ਤਾਂ ਨਹੀਂ ਕਰਦੇ ਪਏ, ਮੈਨੂੰ ਸਭ ਕੁਝ ਪਤਾ ਹੈ। ਔਰ ਸੱਚ ਇਹੀ ਹੈ ਗੁਰਮੁਖੋ, ਜਿਸ ਦਿਨ ਸਾਡੇ ਮਨ ਵਿੱਚ ਇਹ ਆਉਣ ਲੱਗ ਪਿਆ ਨਾ ਵੀ ਮੈਨੂੰ ਸਭ ਕੁਝ ਪਤਾ ਹੈ, ਅਸਲ ਵਿੱਚ ਇਹਦਾ ਅਰਥ ਇਹ ਬਣਦਾ ਵੀ ਅਸੀਂ ਨੀਵੇਂ ਪਾਸੇ ਨੂੰ ਜਾ ਰਹੇ ਹਾਂ, ਅਸੀਂ ਰੱਬ ਤੋਂ ਦੂਰ ਜਾ ਰਹੇ ਹਾਂ। ਮੇਰੀ ਗੱਲ ਤੋਂ ਖੁਦ ਦੀ ਕਹਾਣੀ ਐਸੀ ਹੈ, ਜਦੋਂ ਮੈਂ ਰੋਪੜ ਕਾਲਜ ਗਿਆ ਨਾ ਪੜ੍ਹਨ ਵਾਸਤੇ, ਛੱਬੀ ਸਤਾਈ ਸਾਲ ਦਾ, ਮੈਂ ਪੱਚੀ ਸੀ, ਪੱਚੀ ਸਾਲ ਦੀ ਇਹ ਉਮਰ ਸੀ ਉਦੋਂ। ਅੱਛਾ, ਪੜ੍ਹਨ ਦੀ ਆਦਤ ਮੈਨੂੰ ਸ਼ੁਰੂ ਤੋਂ ਸੀ ਇੱਦਾਂ। ਨਵੋਦਿਆ ਸਕੂਲ ਪੜ੍ਹੇ, ਉੱਥੇ ਮੈਂ ਸਾਰਾ ਦਿਨ ਲਾਇਬ੍ਰੇਰੀ ਬੈਠਾ ਰਹਿਣਾ, ਸਾਰਾ ਦਿਨ ਲਾਇਬ੍ਰੇਰੀ ਬੈਠਾ ਰਹਿਣਾ, ਕੋਈ ਪੀਰੀਅਡ ਮਿਸ ਹੋਣਾ, ਲਾਇਬ੍ਰੇਰੀ ਬੈਠੇ ਰਹਿਣਾ, ਬੜਾ ਪੜ੍ਹਿਆ। ਜਦੋਂ ਮੈਂ ਕਾਲਜ ਕਥਾ ਦਾ ਕੋਰਸ ਕਰਨ ਵਾਸਤੇ ਗਿਆ ਨਾ, ਤਾਂ ਮੈਨੂੰ ਇਹ ਸੀ ਵੀ ਮੈਨੂੰ ਤੇ ਪਹਿਲਾਂ ਹੀ ਬੜਾ ਪਤਾ ਹੈ ਵੀ ਮੈਂ ਉੱਥੇ ਸਭ ਨੂੰ ਕਰ ਲੈਣਾ ਇੱਦਾਂ। ਔਰ ਪਹਿਲੇ ਦਿਨ ਮੈਨੂੰ ਅੱਜ ਵੀ ਯਾਦ ਆ, ਮਨਿੰਦਰਪਾਲ ਸਿੰਘ ਵੀਰ ਜੀ, ਤੁਸੀਂ ਜਾਣਦੇ ਹੋ ਉਹਨਾਂ ਨੂੰ, ਪਹਿਲੇ ਦਿਨ ਜਪਜੀ ਸਾਹਿਬ ਦੀ ਸੰਥਿਆ ਦੇਣ ਵਾਸਤੇ ਲੱਗੇ, ਪਹਿਲੀਆਂ ਪੰਜ ਪੌੜੀਆਂ ਦੇ ਵਿੱਚ ਅਠਾਰਾਂ ਗਲਤੀਆਂ ਕੱਢੀਆਂ ਮੇਰੀਆਂ। ਮੈਂ ਇਹ ਸੋਚ ਰਿਹਾ ਸੀ ਵੀ ਮੈਨੂੰ ਤੇ ਬੜਾ ਕੁਛ ਆਉਂਦਾ ਇੱਦਾਂ। ਪਹਿਲੀਆਂ ਪੰਜ ਪੌੜੀਆਂ ਵਿੱਚ ਅਠਾਰਾਂ ਗਲਤੀਆਂ ਨਿਕਲੀਆਂ। ਔਰ ਔਰ ਜਿਹੜਾ ਹੰਕਾਰ ਜਿਹਾ ਸੀ ਨਾ ਇੱਦਾਂ, ਉਹ ਉਹ ਬਿਲਕੁਲ ਨੀਵਾਂ ਹੋ ਗਿਆ ਇੱਦਾਂ ਵੀ ਜੇ ਸਾਰੀ ਜਪਜੀ ਸਾਹਿਬ ਦੀ ਬਾਣੀ ਸੁਣ ਲੈਣਗੇ ਤੇ ਕਿੰਨੀਆਂ ਗਲਤੀਆਂ ਹੋਣਗੀਆਂ ਪਤਾ ਹੀ ਨਹੀਂ, ਜਿਹਦੀਆਂ ਪਹਿਲੀਆਂ ਪੰਜ ਪੌੜੀਆਂ ਅਠਾਰਾਂ ਹੋ ਗਈਆਂ। ਤੋਂ ਹੁੰਦਾ ਹੈ। ਔਰ ਇਹ ਇਹ ਵੀ ਆਦਤ ਸੀ, ਇਹ ਵੀ ਆਦਤ ਸੀ ਵੀ ਤੁਸੀਂ ਸਵਾਲ ਪੁੱਛੋ, ਮੈਂ ਹੁਣ ਜਵਾਬ ਦੇ ਦਾਂਗਾ ਤੁਹਾਡਾ। ਅਸੀਂ ਦੋ ਬੰਦੇ ਇੱਦਾਂ ਦੇ ਸੀ ਸਾਡੀ ਕਲਾਸ ਵਿੱਚ, ਤੁਸੀਂ ਪੁੱਛੋ ਸਵਾਲ। ਔਰ ਅੱਜ ਲੱਗਦਾ ਵੀ ਚੁੱਪ ਕਰ ਜਾਓ, ਕੀ ਲੈਣਾ, ਨਹੀਂ ਕੁਛ ਪਤਾ। ਉਹ ਹੁੰਦਾ ਇਹ। ਆਪਣਾ ਭਾਂਡਾ ਇੰਨਾ ਛੋਟਾ ਨਾ ਬਣਾਓ ਵੀ ਉਛਲਣ ਲੱਗ ਪਈਏ। ਛੋਟੇ ਭਾਂਡੇ 'ਚ ਨਾ ਥੋੜ੍ਹੀ ਜਿਹੀ ਵੀ ਪਾ ਦੀ ਉਛਲਣ ਲੱਗ ਪੈਂਦੀ ਹੈ ਇੱਦਾਂ। ਇਹਦਾ ਇਹਦਾ ਅਰਥ ਹੁੰਦਾ ਵੀ ਭਾਂਡਾ ਛੋਟਾ ਹੈ, ਉਛਲ ਰਿਹਾ। ਚੇਤਾ ਰੱਖੋ ਜੀ, ਸਮੁੰਦਰ ਕਦੇ ਨਹੀਂ ਉਛਲਦਾ, ਹੈ ਹੀ ਇੰਨਾ ਵੱਡਾ।
ਇਸ ਕਰਕੇ ਪਾਤਸ਼ਾਹ ਕਹਿੰਦੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਨ ਵਾਲਾ ਮਨੁੱਖ ਸਦਾ ਮਹਾ ਬੇਕਾਰੀ, ਉਹਦੇ ਅੰਦਰ ਹੰਕਾਰ ਹੀ ਹੰਕਾਰ ਭਰਿਆ ਹੁੰਦਾ ਹੈ। ਸੰਤ ਕਾ ਦੋਖੀ ਸਦਾ ਬੇਕਾਰੀ। ਬੇਕਾਰੀ ਕੀ ਹੁੰਦਾ? ਵਿਕਾਰ ਭੋਗਣ ਵਾਲਾ। ਵਿਕਾਰ ਦਾ ਅਰਥ ਹੈ ਬੁਰਾਈਆਂ। ਉਹਦੇ ਕੋਲੇ ਚੌਵੀ ਘੰਟੇ ਇੱਕ ਨਹੀਂ, ਦੋ ਨਹੀਂ, ਉਹਦੇ ਕੋਲੇ ਪਤਾ ਹੀ ਨਹੀਂ ਕਿੰਨੀਆਂ ਕੁ ਬੁਰਾਈਆਂ ਨੇ ਗੁਰਮੁਖ। ਇੱਕ ਚੰਗਿਆਈ ਨਾ ਸੌ ਚੰਗਿਆਈਆਂ ਲੈ ਕੇ ਆਉਂਦੀ ਹੈ, ਇੱਕ ਬੁਰਾਈ ਸੌ ਬੁਰਾਈਆਂ ਲੈ ਕੇ ਆਉਂਦੀ ਹੈ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਇੱਕ ਝੂਠ ਬੋਲੀਏ ਨਾ ਆਪਣਾ, ਤੁਸੀਂ ਵੇਖੋਗਾ ਆਪਾਂ ਸਾਰਿਆਂ ਨੇ, ਇੱਕ ਝੂਠ ਬੋਲੀਏ, ਇੱਕ ਝੂਠ ਨੂੰ ਛੁਪਾਉਣ ਦੇ ਲਈ, ਇੱਕ ਝੂਠ ਨੂੰ ਸੱਚ ਬਣਾਉਣ ਦੇ ਲਈ ਦਸ ਹੋਰ ਬੋਲਣੇ ਪੈਂਦੇ ਆ। ਹੁੰਦਾ ਕਿ ਨਹੀਂ ਹੁੰਦਾ ਇਹ ਗੱਲ? ਇੱਕ ਝੂਠ ਬੋਲ ਦਿੱਤਾ, ਪਰ ਉਹਨੂੰ ਉਹਨੂੰ ਸੱਚ ਸਾਬਤ ਕਰਨ ਲਈ ਦਸ ਹੋਰ ਬੋਲਣੇ ਪੈਂਦੇ ਵੀ ਮਨਾ ਛੱਡੋ ਪਰ ਇਸ ਗੱਲ ਨੂੰ, ਇੱਕ ਸੱਚ ਹੀ ਬੋਲ ਦਿਓ ਬਸ, ਕੁਛ ਨਹੀਂ ਕਰਨਾ ਪੈਣਾ। ਇੱਦਾਂ ਤੋ ਪਾਤਸ਼ਾਹ ਕਹਿੰਦੇ ਸੰਤ ਕਾ ਦੋਖੀ ਸਦਾ। ਪਹਿਲਾਂ ਤੇ ਇੱਕੋ ਵਿਕਾਰ ਸੀ ਨਾ ਨਿੰਦਿਆ ਦਾ, ਇੱਕ ਵਿਕਾਰ ਨੇ ਇੱਦਾਂ ਪਤਾ ਹੀ ਨਹੀਂ ਕਿੰਨੇ ਕੁ ਵਿਕਾਰ ਜ਼ਿੰਦਗੀ 'ਚ ਪੈਦਾ ਕਰ ਦਿੱਤੇ, ਇੱਕ ਬੁਰਾਈ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਬੁਰਾਈਆਂ ਪੈਦਾ ਕਰ ਦਿੱਤੀਆਂ। ਛੋਟੇ ਹੁੰਦੇ ਨਾ ਉਹ ਸਾਖੀ ਟੀਚਰ ਪੜ੍ਹਾਉਂਦੇ ਹੁੰਦੇ ਸੀ, ਬੱਚਿਓ ਸੇਬ ਦੀ ਪੇਟੀ 'ਚ ਪੰਦਰਾਂ ਸੇਬ ਨੇ, ਇੱਕ ਸੇਬ ਰਾਤ ਨੂੰ ਹੈ ਉਹ ਗੰ ਮੈਲਾ ਹੋ ਗਿਆ, ਸੜ ਗਿਆ, ਸੁਬਾਹ ਤੱਕ ਕਿੰਨੇ ਕਿੰਨੇ ਸੇਬ ਸੜੇ ਹੋਣਗੇ? ਉਹ ਕਹਿਣ ਲੱਗੇ ਜੀ ਸਾਰੇ। ਰਾਤ ਨੂੰ ਤਾਂ ਇੱਕੋ ਹੀ ਸੜਿਆ ਸੀ, ਸਵੇਰ ਨੂੰ ਤਾਂ ਸਾਰੇ ਸੜੇ ਹੋਣਗੇ। ਇੱਦਾਂ ਹੀ ਹੁੰਦਾ ਨਾ। ਕਿਉਂ? ਕਿਉਂਕਿ ਇੱਕ ਨੇ ਸਾਰਿਆਂ ਨੂੰ ਪ੍ਰਭਾਵਿਤ ਕਰ ਦਿੱਤਾ ਹੈ ਇੱਦਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਇੱਕ ਵਿਕਾਰ, ਇੱਕ ਬੁਰਾਈ ਕਈ ਹੋਰ ਬੁਰਾਈਆਂ ਨੂੰ ਜਨਮ ਦਿੰਦੀ ਹੈ। ਸੰਤ ਕਾ ਦੋਖੀ ਸਦਾ ਵਿਕਾ ਵਿਕਾਰੀ, ਸਦਾ ਵਿਕਾਰਾਂ ਵਿੱਚ ਲੱਗਿਆ ਰਹਿੰਦਾ ਹੈ। ਸੰਤ ਕਾ ਦੋਖੀ ਜਨਮੈ ਮਰੈ, ਕਦੇ ਜੰਮਦਾ ਤੇ ਕਦੇ ਮਰਦਾ ਹੈ। ਅਰਥ ਕੀ ਹੈ? ਕਦੇ ਚੰਗਾ ਬਣ ਜਾਂਦਾ ਹੈ, ਕਦੇ ਬੁਰਾ ਬਣ ਜਾਂਦਾ ਹੈ। ਇੱਦਾਂ ਜਨਮੈ ਮਰੈ, ਜਨਮਿਆ। ਅੱਛਾ, ਇਹਦੇ ਅਰਥ ਇੱਕ ਹੋਰ ਵੀ ਕੀਤੇ ਨੇ ਪ੍ਰਿੰਸੀਪਲ ਸਤਬੀਰ ਸਿੰਘ ਨੇ। ਉਹ ਕਹਿੰਦੇ ਸੰਤ ਕਾ ਦੋਖੀ ਜਨਮੈ ਮਰੈ, ਬਸ ਜੰਮਿਆ ਪਸ਼ੂ ਦੇ ਵਾਂਗ ਤੇ ਪਸ਼ੂ ਵਾਂਗ ਮਰ ਗਿਆ, ਚੰਗਾ ਤੇ ਕੁਛ ਵੀ ਨਹੀਂ ਕੀਤਾ। ਜਿਵੇਂ ਹੁੰਦਾ ਹੈ ਨਾ ਵੀ ਪਸ਼ੂ ਕੀ ਕਰਦਾ, ਪਸ਼ੂ ਜੰਮਦਾ, ਖਾਧਾ ਪੀਤਾ, ਬਸ ਹਜਮ ਕੀਤਾ ਤੇ ਮਰ ਗਿਆ।
ਇੱਦਾਂ ਜਿਵੇਂ ਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਨਾ, ਹਰੀ ਅੰਗੂਰੀ ਗਧਹਾ ਚਰੈ, ਨਿਤ ਉੱਠ ਹਾਸੈ ਹੀਂਗੈ ਮਰੈ। ਕਹਿੰਦੇ ਕਿ ਗਧਾ ਸੀ, ਹਰੀਆਂ ਹਰੀਆਂ ਇੱਦਾਂ ਟਾਹਣੀਆਂ ਚੱਬਦਾ, ਖਾਂਦਾ ਪੀਂਦਾ, ਹੀਂਗਦਾ ਤੇ ਮਰ ਜਾਂਦਾ, ਬਸ ਆਹੀ ਕੀਤਾ। ਜੰਮਿਆ, ਖਾਧਾ ਤੇ ਮਰ ਗਿਆ, ਕੁਛ ਵੀ ਨਹੀਂ, ਰੱਬ ਦਾ ਨਾਮ ਜਪਿਆ ਹੀ ਨਹੀਂ, ਕੁਛ ਚੰਗਾ ਕੀਤਾ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਸੰਤ ਕਾ ਦੋਖੀ ਜਨਮੈ ਮਰੈ, ਬਸ ਜੰਮਿਆ ਤੇ ਮਰ ਗਿਆ, ਕੁਛ ਚੰਗਿਆਈ ਚੰਗਿਆਈ ਤੇ ਹੈ ਹੀ ਨਹੀਂ ਹੈ ਪੱਲੇ। ਜਿੰਨੇ ਆਪਾਂ ਗੁਰਮੁਖੋ ਬੈਠੇ ਆ, ਕਰੀਏ ਸਮਾਪਤੀ ਦੋ ਮਿੰਟਾਂ ਦੇ ਵਿੱਚ। ਆਪਾਂ ਨਾ ਸਾਰੇ ਇੱਦਾਂ, ਮੈਂ ਨਾ ਦੋ ਦਿਨ ਪਿਛਲੇ ਦੋ ਦਿਨ ਮੈਂ ਕਸੌਲੀ ਸੀ, ਤਿੰਨ ਦਿਨ ਉੱਥੇ ਨਾ ਇੱਦਾਂ ਦੇਖਿਆ, ਕਈ ਗੁਰਮੁਖ ਮੈਨੂੰ ਇੱਦਾਂ ਦੇ ਮਿਲੇ ਜਿਨ੍ਹਾਂ ਦੇ ਚਿਹਰੇ ਨਾ ਇੱਦਾਂ ਇੱਦਾਂ ਸਨ ਜਿਵੇਂ ਨਵੇਂ ਬੱਚੇ ਜੰਮੇ ਦੇ ਜਨਮੇ ਬੱਚੇ ਦੇ ਹੁੰਦੇ ਇੱਦਾਂ। ਉਹਨਾਂ ਦੇ ਕੋਲ ਬੈਠਿਆਂ ਇੱਦਾਂ ਸ਼ਾਂਤੀ ਆਉਂਦੀ ਸੀ। ਇੱਦਾਂ ਇੱਦਾਂ ਦੇ ਗੁਰਮੁਖਾਂ ਨਾਲ ਮਿਲਾਪ ਹੋਇਆ। ਤੋ ਅਰਥ ਕੀ ਬਣਦਾ, ਜਿੰਨੇ ਆਪਾਂ ਬੈਠੇ ਹਾਂ, ਸਾਨੂੰ ਜਿਹੜੀਆਂ ਬਹੁਤੇ, ਮੈਂ ਉੱਥੇ ਇੱਕ ਮੈਨੂੰ ਗੁਰਮੁਖ ਮਿਲਿਆ, ਉਹਨੇ ਦੱਸਿਆ ਮੈਨੂੰ, ਕਹਿੰਦਾ ਗਿਆਨੀ ਜੀ, ਮੈਨੂੰ ਕਹਿੰਦਾ ਤੁਸੀਂ ਚਿੰਤਾ ਰਹਿਤ ਹੋਣਾ ਚਾਹੁੰਦੇ ਹੋ? ਮੈਂ ਕਿਹਾ ਜੀ ਹਾਂ। ਮੈਨੂੰ ਕੋਲ ਬਿਠਾ ਲਿਆ, ਕਹਿੰਦਾ ਤੁਸੀਂ ਸੋਚ ਕੇ ਦੇਖੋ ਵੀ ਤੁਹਾਡੀਆਂ ਜਿੰਨੀਆਂ ਪਰੇਸ਼ਾਨੀਆਂ ਨੇ ਉਹਦੇ ਵਿੱਚੋਂ ਅਠਾਨਵੇਂ ਪਰਸੈਂਟ ਪਰੇਸ਼ਾਨੀਆਂ ਉਹ ਨੇ ਜਿਨ੍ਹਾਂ ਦਾ ਇਲਾਜ ਤੁਹਾਡੇ ਕੋਲੇ ਹੈ ਹੀ ਨਹੀਂ ਹੈ। ਔਰ ਹੁੰਦਾ ਗੁਰਮੁਖ, ਜਿਵੇਂ ਮੰਨ ਲਓ ਛੋਟਾ ਜਿਹਾ ਬੱਚਾ, ਐਗਜ਼ਾਮਪਲ ਲਵੋ ਜੀ, ਛੋਟਾ ਜਿਹਾ ਬੱਚਾ ਹੈ, ਸਾਡਾ ਬੱਚਾ ਸੁੱਤਾ ਪਿਆ ਸਵੇਰੇ ਛੇ ਵਜੇ। ਅੱਛਾ, ਸਾਨੂੰ ਫਿਕਰ ਕੀ ਹੋਣਾ ਚਾਹੀਦਾ ਉਹਦਾ? ਵੀ ਅੱਜ ਇਹਨੂੰ ਸਕੂਲ ਤਿਆਰ ਕਰਕੇ ਭੇਜਣਾ ਹੈ, ਬਸ ਇੰਨੇ ਫਿਕਰ ਹੋਣਾ ਚਾਹੀਦਾ ਨਾ। ਸਾਨੂੰ ਫਿਰ ਪਤਾ ਕੀ ਪਿਆ ਹੁੰਦਾ, ਇਹਨੇ ਉੱਠਣਾ, ਇਹਨੇ ਪੜ੍ਹਨ ਜਾਣਾ, ਹਾਏ ਪੜ੍ਹਾਈ ਨਾ ਕੀਤੀ ਤਾਂ ਪਤਾ ਹੀ ਨਹੀਂ ਕੀ ਹੋ ਜਾਣਾ, ਕਿਤੇ ਨਲਾਇਕ ਹੀ ਨਾ ਨਿਕਲ ਜੇ, ਕਦੇ ਕੁਛ ਹੋਰ ਹੀ ਨਾ ਬਣ ਜੇ। ਜਿਹੜੀਆਂ ਚੀਜ਼ਾਂ ਨੇ ਅੱਜ ਤੋਂ ਪੈਂ ਵੀਹ ਸਾਲ ਬਾਅਦ ਵਿੱਚ ਬਣਨਾ, ਅਸੀਂ ਸੋਚ ਰਹੇ ਹੁੰਦੇ ਅੱਜ ਉਹ ਚੀਜ਼ਾਂ, ਐਡੀ ਲੰਮੀ ਸੋਚ ਲੈ ਕੇ ਜਾਂਦੇ ਹਾਂ। ਸੁੱਤਾ ਪਿਆ ਬੱਚਾ, ਮਾਂ ਕੀ ਸੋਚ ਰਹੀ ਹੈ, ਇਹ ਉੱਠਦਾ ਨਹੀਂ ਹੈ, ਉੱਠ ਕੇ ਇਹਨੇ ਲੇਟ ਹੋ ਜਾਣਾ, ਇਹਦੇ ਕੁੱਟ ਪੈਣੀ ਹੈ ਸਕੂਲ ਵਿੱਚੋਂ, ਇਹ ਟੀਚਰਾਂ ਨੇ ਬਾਹਰ ਕੱਢ ਦੇਣਾ, ਇਹ ਪੜ੍ਹਾਈ ਤੋਂ ਨਲਾਇਕ ਹੋ ਜਾਏਗਾ, ਇਹਨੇ ਕੁਛ ਨਹੀਂ ਜੇ ਬਣਨਾ, ਇਹ ਜਦੋਂ ਦੂਜੇ ਦੂਜੇ ਪਿੱਛੇ ਰਹਿ ਜਾਏਗਾ। ਕੀ ਕੀ ਸੋਚਿਆ।
ਪਤਾ ਹੀ ਨਹੀਂ ਕਿੰਨਾ ਚਲੇ ਜਾਂਦੇ ਪਿੱਛੇ ਆਪਾਂ। ਸਮੱਸਿਆ ਕੀ ਹੈ? ਸਿਰਫ ਇੰਨਾ ਹੀ ਹੈ ਨਾ ਵੀ ਉਹ ਸੁੱਤਾ ਪਿਆ ਜੀ, ਉੱਠਿਆ ਨਹੀਂ ਹੈ। ਇੱਕ ਚੀਜ਼ ਤੋਂ ਅਸੀਂ ਇੰਨੀਆਂ ਲੰਮੇ ਲੰਮੇ ਅਰਥ ਕੱਢ ਕੇ ਇੰਨਾ ਦੂਰ ਚਲੇ ਜਾਂਦੇ ਆ ਨਾ, ਉਹ ਚਿੰਤਾ ਭਾਰ ਸਾਡੇ ਤੇ ਬਣ ਜਾਂਦਾ ਇੱਦਾਂ। ਔਰ ਹੁੰਦਾ ਇਹ ਚੀਜ਼ਾਂ ਸਾਡੇ ਨਾਲ ਹੁੰਦੀਆਂ ਨੇ। ਅਸੀਂ ਛੋਟੀ ਚੀਜ਼ ਦੇ ਵਿੱਚ ਵੀ ਵੱਡੇ ਵੱਡੇ ਅਰਥ ਲੱਭਦੇ। ਇੰਨੀਆਂ ਚਿੰਤਾਵਾਂ, ਇੰਨੀਆਂ ਚਿੰਤਾਵਾਂ। ਬੱਚਾ ਜੰਮਦਾ, ਫਿਕਰ ਕੀ ਪਿਆ ਹੁੰਦਾ, ਇਹਨੂੰ ਕੀ ਬਣਾਉਣਾ ਹੈ, ਵੀ ਅਜੇ ਤਾਂ ਬੈਠਣ ਨਹੀਂ ਲੱਗਿਆ ਉਹ। ਬਹੁਤ ਚਿੰਤਾ ਨੇ ਸਾਡੇ ਅੰਦਰ, ਓਵਰ, ਇਹਨੂੰ ਕਹਿੰਦੇ ਓਵਰ ਥਿੰਕਿੰਗ। ਔਰ ਤੁਸੀਂ ਅੱਜ ਜਿੰਨੇ ਅੱਜ ਮਨੋਵਿਗਿਆਨਕ ਡਾਕਟਰ ਨੂੰ ਪੁੱਛ ਕੇ ਜਾਓ, ਉਹ ਕਹਿੰਦੇ ਬੰਦੇ ਨੂੰ ਸਭ ਤੋਂ ਵੱਧ ਪਰੇਸ਼ਾਨ ਓਵਰ ਥਿੰਕਿੰਗ ਕਰ ਰਹੀ ਹੈ, ਬਿਨਾਂ ਗੱਲ ਤੋਂ ਸੋਚਣਾ ਕਰ ਰਿਹਾ ਹੈ। ਸਭ ਤੋਂ ਵੱਡੀ ਬਿਮਾਰੀ ਹੈ ਸਾਨੂੰ ਇਸ ਗੱਲ ਦੀ। ਸੋਚੋ ਇੱਕ ਦਿਨ ਦਾ ਵੀ ਅੱਜ ਦਾ ਦਿਨ ਸੋਹਣਾ ਕਿਵੇਂ ਬਣਾਉਣਾ ਹੈ, ਬਸ। ਨਹੀਂ ਕੱਲ੍ਹ ਦਾ ਨਹੀਂ, ਕੱਲ੍ਹ ਨੂੰ ਰਾਤ ਆਵੇਗੀ ਫਿਰ ਵੇਖਾਂਗੇ। ਸਿਰਫ ਇੱਕ ਦਿਨ ਦਾ ਸੋਚੀਏ ਵੀ ਅੱਜ ਦਾ ਦਿਨ ਆਪਾਂ ਸੋਹਣਾ ਕਿਵੇਂ ਬਣਾਉਣਾ ਹੈ, ਬਸ ਇੱਕ ਦਿਨ ਦਾ ਸੋਚਣਾ, ਇਹ ਇਹ ਚਿੰਤਾ ਖਤਮ ਹੋ ਜਾਏਗੀ ਸਾਰੀ। ਇਸ ਕਰਕੇ ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖਣਾ ਸੁਖ ਤੇ ਟਰੈ। ਟਰੈ ਕੀ ਹੁੰਦਾ? ਟਲਣਾ। ਰੱਬ ਦੇ ਪਿਆਰਿਆਂ ਦੀ ਨਿੰਦਿਆ ਸੁੱਖ ਵਾਲੇ ਪਾਸੇ ਤੋਂ ਟਾਲਾ ਵੱਟਦੀ ਹੈ, ਸੁੱਖ ਤੇ ਟਰੈ, ਸੁੱਖ ਤੋਂ ਪਰੇ ਹੋ ਜਾਂਦਾ ਹੈ ਉਹ ਰੱਬ ਦੀ ਪਿਆਰਿਆਂ ਦੀ ਨਿੰਦਿਆ ਕਰਨ ਵਾਲਾ। ਸੰਤ ਕੇ ਦੋਖੀ ਕੋ ਨਾਹੀ ਠਾਉ, ਉਹਨੂੰ ਕਿਤੇ ਵੀ ਥਾਂ ਨਹੀਂ ਮਿਲਦੀ ਹੈ, ਨਾ ਲੋਕ ਵਿੱਚ ਥਾਂ ਮਿਲਦੀ ਹੈ, ਨਾ ਪਰਲੋਕ ਵਿੱਚ ਥਾਂ ਮਿਲਦੀ ਹੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ। ਹੇ ਪਾਤਸ਼ਾਹ, ਇੰਨੇ ਬੁਰੇ ਮਨੁੱਖ ਦਾ ਪਾਰ ਉਤਾਰਾ ਕਿਵੇਂ ਹੋਵੇਗਾ, ਜਿਹੜਾ ਸਦਾ ਹੰਕਾਰ ਵਿੱਚ ਹੀ ਹੈ, ਬੁਰਾਈ ਸੋਚਦਾ ਹੈ, ਬੁਰਾਈ ਕਰਦਾ ਹੈ, ਐਸੇ ਮਨੁੱਖ ਦਾ ਪਾਰ ਉਤਾਰਾ ਕਿਵੇਂ ਹੋਵੇਗਾ? ਪਾਤਸ਼ਾਹ ਕਹਿੰਦੇ ਨਾਨਕ ਸੰਤ ਭਾਵੈ। ਜੇ ਕਿਤੇ ਸਿਮਰਨ ਕਰਨ ਵਾਲੇ ਨੂੰ ਭਾ ਜਾਏ, ਚੰਗਾ ਲੱਗ ਜਾਏ, ਤਰਸ ਆ ਜਾਏ, ਤਾਂ ਲਏ ਮਿਲਾਏ। ਰੱਬ ਦਾ ਪਿਆਰਾ ਤੇ ਐਸੀ ਨਿੰਦਿਆ ਕਰਨ ਵਾਲੇ ਤੋਂ ਵੀ ਨਫ਼ਰਤ ਨਹੀਂ ਕਰਦਾ, ਉਹਨੂੰ ਆਪਣੇ ਕੋਲ ਬਿਠਾਉਂਦਾ ਹੈ, ਉਹਨੂੰ ਨਾਮ ਦੀ ਦਾਤ ਦਿੰਦਾ ਹੈ, ਉਹਨੂੰ ਬਾਣੀ ਦਾ ਗਿਆਨ ਦਿੰਦਾ ਹੈ ਤੇ ਲਏ ਮਿਲਾਏ ਉਸ ਨਿੰਦਿਆ ਕਰਨ ਵਾਲੇ ਨੂੰ ਵੀ ਸੰਤ ਜਨ ਰੱਬ ਦੇ ਨਾਲ ਮਿਲਾ ਦਿੰਦੇ ਹਨ। ਅਰਥ ਕੀ ਬਣਿਆ ਗੁਰਮੁਖੋ? ਅਸੀਂ ਜੇ ਸਤਸੰਗਤ ਕਰਨ ਵਾਲੇ ਆ, ਅਸੀਂ ਨਿੰਦਿਆ ਕਰਨ ਵਾਲੇ ਤੋਂ ਵੀ ਨਫ਼ਰਤ ਨਹੀਂ ਕਰਨੀ, ਬੁਰਾਈ ਕਰਨ ਵਾਲੇ ਤੋਂ ਵੀ ਨਫ਼ਰਤ ਨਹੀਂ ਕਰਨੀ। ਕਿਉਂ? ਕਿਉਂਕਿ ਅਸੀਂ ਤਾਂ ਗੁਰੂ ਦੀ ਬਾਣੀ ਸੁਣਨ ਵਾਲੇ ਹਾਂ। ਨਾਨਕ ਸੰਤ ਭਾਵੈ ਤਾਂ ਲਏ ਮਿਲਾਏ, ਸੰਤ ਨੂੰ ਭਾਉਂਦਾ ਉਹ ਐਸੇ ਨਿੰਦਕਾਂ ਨੂੰ ਵੀ ਪਰਮੇਸ਼ਰ ਦੇ ਨਾਲ ਮਿਲਾ ਦਿੰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।